ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ Kasidakari Designer Studio ਦੇ ਉੱਤੇ। ਹੋਪ ਸੋ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ ਤੇ ਸਾਡੀ ਕਲੈਕਸ਼ਨਸ ਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਹੋ ਤੇ ਤੁਹਾਡੇ ਮੈਸੇਜ ਆ ਰਹੇ ਨੇ ਕਿ ਦੀਦੀ ਥੋੜੇ ਘੱਟ ਰੇਂਜ ਵਾਲੇ ਕੋਟਨ ਦੇ ਸੂਟ ਲੈ ਕੇ ਆਓ ਜਿਹੜੇ ਕਿ ਅਸੀਂ ਡੇਲੀ ਵੀਅਰ ਕਰ ਸਕੀਏ। ਤੇ ਉਹਨਾਂ ਦੀ ਫਰੈਂਡਸ ਦੀ ਡਿਮਾਂਡ ਨੂੰ ਪੂਰੇ ਕਰਦੇ ਹੋਏ ਅੱਜ Kasidakari Designer Studio ਤੁਹਾਡੇ ਲਈ ਘੱਟ ਰੇਂਜ ਵਾਲੇ ਕੋਟਨ ਦੇ ਸੂਟ ਲੈ ਕੇ ਆਏਗਾ, ਜਿਹੜਾ ਕਿ ਤੁਸੀਂ ਡੇਲੀ ਵੀਅਰ ਕਰ ਸਕਦੇ ਹੋਗੇ। ਤੇ ਪਹਿਲਾਂ ਮੇਰੇ ਕਹਿਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਚੈਨਲ ਉੱਤੇ ਫਸਟ ਟਾਈਮ ਆਏ ਹੋ ਤਾਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਚਲੋ ਆਪਾਂ ਕਲੈਕਸ਼ਨ ਦਿਖਾਉਣੀ ਸ਼ੁਰੂ ਕਰਦੇ ਹਾਂ। ਬਹੁਤ ਸੋਹਣੀ ਤੇ ਬਹੁਤ ਪਿਆਰੀ ਕਲੈਕਸ਼ਨ ਹੈਗੀ। ਸਭ ਤੋਂ ਪਹਿਲਾਂ ਆਪਣੇ ਕੋਲੇ ਆਉਂਦੇ ਆ ਜੀ ਮੈਚਿੰਗ ਸੂਟਸ। ਦੇਖੋ ਤੁਸੀਂ ਮੈਚਿੰਗ ਸੂਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਚਿਕਨਕਾਰੀ ਦੀ ਜਿਹੜੀ ਆਪਣੀ ਬਾਟਮ ਹੋਏਗੀ, ਪ੍ਰੋਪਰ ਮੀਨਸ ਫੁੱਲ ਬਾਟਮ ਦਾ ਮੀਨਸ ਕੱਪੜਾ ਹੋਏਗਾ ਇਹ। ਤੁਸੀਂ ਸਲਵਾਰ ਸੂਟ ਬਣਾ ਸਕਦੇ ਹੋ, ਤੁਸੀਂ ਪਲਾਜੋ ਸੂਟ ਬਣਾ ਸਕਦੇ ਹੋ, ਲੂਜ਼ ਪਲਾਜੋ ਬਣਾ ਸਕਦੇ ਹੋ, ਜਿੱਦਾਂ ਤੁਹਾਡੀ ਡਿਮਾਂਡ ਹੋਏਗੀ। ਪਹਿਲਾਂ ਤਾਂ ਤੁਸੀਂ ਇਹਦਾ ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਪੂਰਾ, ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਸਰੋਂ ਫੁੱਲਾ ਰੰਗ ਹੁੰਦਾਗਾ ਹਨਾ, ਉਹ ਵਾਲਾ ਰੰਗ ਹੈਗਾ ਸੂਟ ਦਾ, ਸਰੋਂ ਫੁੱਲਾ ਰੰਗ ਬਹੁਤ ਸੋਹਣਾ ਗਾ। ਤੇ ਵਾਈਟ ਦੇ ਨਾਲ ਇਹਦਾ ਮੈਚਿੰਗ ਹੋਈ ਵੀ ਆ। ਫੈਬਰਿਕ ਤੁਹਾਨੂੰ ਦਿਖਾ ਦਿੰਦੇ ਆ ਜੀ, ਬਿਲਕੁਲ ਦੇਖੋ ਕੈਮਰਿਕ ਫੈਬਰਿਕ ਆ ਜੀ, ਬਿਲਕੁਲ ਸੌਫਟ ਵਾਲਾ ਫੈਬਰਿਕ ਆ ਕੈਮਰਿਕ। ਤੇ ਮੀਨਸ ਇਹ ਸਮਰ ਦੇ ਵਿੱਚ ਸਭ ਤੋਂ ਬੈਸਟ ਫੈਬਰਿਕ ਰਹਿੰਦਾ ਗਾ ਆਪਣਾ ਵੀਅਰ ਕਰਨ ਦੇ ਲਈ। ਤੇ ਹੁਣ ਤੁਹਾਨੂੰ ਬਾਟਮ ਦਿਖਾਉਂਦੇ ਆ। ਬਾਟਮ ਆ ਜੀ, ਸਭ ਦੀ ਬਾਟਮ ਦਾ ਡਿਫਰੈਂਟ ਡਿਜ਼ਾਈਨ ਆਏਗਾ ਤੇ ਤੁਸੀਂ ਜਿਹੜੀ ਬਾਟਮ ਦਾ ਡਿਜ਼ਾਈਨ ਤੁਸੀਂ ਕਹੋਗੇ ਅਸੀਂ ਤੁਹਾਨੂੰ ਉਹੀ ਲਗਾ ਕੇ ਦੇ ਦਾਂਗੇ। ਇਹ ਦੇਖੋ ਜੀ ਚਿਕਨ ਦੇ ਵਿੱਚ ਹੈਗੀ, ਦੇਖੋ ਸਾਰਾ ਵਰਕ ਹੋਇਆ ਹੋਇਆ, ਐਮਬ੍ਰੋਇਡਰੀ ਹੋਈ ਵੀ ਹੈਗੀ, ਤੁਹਾਨੂੰ ਦਿਖ ਰਹੀ ਹੋਏਗੀ ਫੋਨ ਦੇ ਵਿੱਚ, ਵੀਡੀਓ ਦੇ ਵਿੱਚ। ਤੇ ਪੂਰੀ ਇਦਾਂ ਪੂਰਾ ਵਨ ਮੀਨਸ ਹੈਂਡ ਦਾ ਪੂਰਾ ਵਰਕ ਹੋਇਆ ਹੋਇਆ ਤੇ ਉੱਪਰ ਵੀ ਸਾਰੇ ਛੋਟੀ ਛੋਟੀ ਬੂਟੀ ਆ ਜੀ। ਤੁਸੀਂ ਇਹਦੀ ਸਟ੍ਰੇਟ ਸਲਵਾਰ ਬਣਾਓ, ਪੰਜਾਬੀ ਸਲਵਾਰ ਬਣਾਓ ਤੇ ਚਾਹੇ ਤੁਸੀਂ ਪਲਾਜੋ ਬਣਾਓ ਜੀ, ਬਹੁਤ ਸੋਹਣਾ ਲੱਗੇਗਾ। ਮੈਚਿੰਗ ਬਹੁਤ ਸੋਹਣੀ ਆ। ਦੁਪੱਟੇ ਅਸੀਂ ਇਹਨਾਂ ਨਾਲ ਤਾਂ ਨਹੀਂ ਰੈਡੀ ਕੀਤੇ ਕਿਉਂਕਿ ਸਮ ਟਾਈਮ ਆਪਣੇ ਕੋਲ ਦੁਪੱਟਾ ਵਾਈਟ ਕਲਰ ਦਾ ਘਰ ਹੀ ਪਿਆ ਹੁੰਦਾਗਾ, ਤੇ ਜਾਂ ਜੇ ਤੁਸੀਂ ਸਾਡੇ ਤੋਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਜਿਹੜਾ ਅੱਜ ਦੇ ਸਮੇਂ ਦੇ ਜਿਵੇਂ ਟ੍ਰੈਂਡ ਦੇ ਵਿੱਚ ਆ ਦੁਪੱਟਾ, ਬਰਬਰੀ ਦੇ ਦੁਪੱਟੇ ਜਾਂ ਫਿਰ ਟੈਬੀ ਲਾਈਨਿੰਗ ਦੇ ਦੁਪੱਟੇ ਹਨਾ, ਜਾਂ ਮਸਲੀਨ ਦੇ ਦੁਪੱਟੇ, ਜਿਹੜਾ ਵੀ ਤੁਸੀਂ ਦੁਪੱਟਾ ਕਹੋਗੇ ਅਸੀਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਬਟ ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ ਉਹ ਤੁਹਾਨੂੰ ਵਿਦਆਊਟ ਦੁਪੱਟਾ ਸ਼ੋ ਹੋਣਗੇ। ਤੇ ਆਪਾਂ ਅਗਲੀ ਕਲੈਕਸ਼ਨ ਦੀ ਗੱਲ ਕਰਦੇ ਹਾਂ ਹੁਣ। ਇਹਦੇ ਵਿੱਚ ਆਏਗੀ ਜੀ ਇਸ ਤਰ੍ਹਾਂ ਦੀ ਮੈਚਿੰਗ, ਕੈਮਰਿਕ ਕਾਟਨ ਹੀ ਇਹਦਾ ਫੈਬਰਿਕ ਹੈਗਾ, ਵਾਈਟ ਤੇ ਜਿਹੜਾ ਕਾਰਬਨ ਗ੍ਰੇ ਹੁੰਦਾਗਾ ਉਹ ਵਾਲਾ ਕਲਰ ਆ ਜੀ ਇਹ, ਵਾਈਟ ਔਰ ਕਾਰਬਨ ਗ੍ਰੇ ਦਾ। ਤੇ ਮੀਨਸ ਤੁਸੀਂ ਕਾਲਜ ਵੀਅਰ ਹੋ, ਤੁਸੀਂ ਜੌਬ ਤੇ ਜਾ ਰਹੇ ਹੋ, ਤੁਸੀਂ ਘਰ ਰਹਿ ਰਹੇ ਹੋ, ਜਿੱਥੇ ਮਰਜ਼ੀ ਤੁਸੀਂ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਵੀਅਰ ਕਰ ਸਕਦੇ ਹੋ। ਔਰ ਕੰਫਰਟੇਬਲ ਸੂਟ ਹੁੰਦੇ ਆ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਇਹ, ਕੋਈ ਇਹਨਾਂ ਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ, ਪਿਓਰ ਕਾਟਨ ਆ ਜੀ ਇਹ ਵਾਲੇ। ਤੇ ਇਸ ਦਾ ਬਾਟਮ ਦਾ ਡਿਜ਼ਾਈਨਿੰਗ ਤੁਹਾਨੂੰ ਦਿਖ ਰਿਹਾ ਹੋਏਗਾ ਥੋੜਾ ਡਿਫਰੈਂਟ ਹੈਗਾ ਪਹਿਲਾਂ ਵਾਲੀ ਬਾਟਮ ਦੇ ਨਾਲੋਂ, ਇਸ ਤਰ੍ਹਾਂ ਜੀ।
ਬਹੁਤ ਸੋਹਣੇ ਆ। ਆਹ ਦੇਖੋ, ਇਹ ਜਿਵੇਂ ਚਿਕਨਕਾਰੀ ਆ, ਨਾਲ ਨਾਲ ਆਪਣੇ ਬਹੁਤ ਬਰੀਕ ਵਰਕ ਹੋਇਆ ਹੋਇਆ ਹੈਗਾ, ਬਹੁਤ ਜ਼ਿਆਦਾ ਬਰੀਕ। ਵਾਈਟ ਕਲਰ ਦੀ ਪਿਓਰ ਕਾਟਨ ਦੀ ਔਰ ਉੱਪਰ ਵੀ ਸਾਰੇ ਬੂਟੀ ਆਏਗੀ। ਤੇ ਪ੍ਰਾਈਸ ਆ ਜਿਹੜੇ ਤੁਹਾਨੂੰ ਬੜੇ ਰੀਜ਼ਨੇਬਲ ਨੋਮੀਨਲ ਪ੍ਰਾਈਸਸ ਨੇ। ਦੇਖੋ ਜੀ, ਅਗਲਾ ਕਲਰ ਦੇਖੋ ਕਿੰਨਾ ਪਿਆਰਾ ਪਿਸਤਾ ਗ੍ਰੀਨ ਜਿਹਾ ਕਲਰ ਆ ਇਹ। ਬਹੁਤ ਸੋਹਣੀ ਬਰੀਕ ਬਰੀਕ ਇਹਦੇ ਵਿੱਚ ਬੂਟੀ ਹੈਗੀ ਹਨਾ, ਵਾਈਟ ਦੇ ਨਾਲ ਹੀ ਕੰਬੀਨੇਸ਼ਨ ਹੋਇਆ ਹੋਇਆ, ਕਿਉਂਕਿ ਸਮਰ ਦੇ ਵਿੱਚ ਅਗਰ ਆਪਾਂ ਵਾਈਟ ਦੇ ਨਾਲ ਕੰਬੀਨੇਸ਼ਨ ਕਰਕੇ ਪਹਿਨਦੇ ਆ ਨਾ, ਤਾਂ ਮੀਨਸ ਉਹ ਇੱਕ ਜਿਵੇਂ ਕਹਿੰਦੇ ਕੂਲਿੰਗ ਵਾਲੀ ਠੰਡੀ ਠੰਡੀ ਜਿਹੀ ਚੀਜ਼, ਸਕੂਨ ਜਿਹਾ ਮਿਲਦਾ ਆਪਣੇ ਮਨ ਨੂੰ ਤੇ ਦੇਖ ਕੇ। ਤੇ ਬਹੁਤ ਸੋਹਣੇ ਕਲਰ ਕੰਬੀਨੇਸ਼ਨ ਆ। ਤੇ ਇਹਦੀ ਜਿਹੜੀ ਬਾਟਮ ਦਾ ਡਿਜ਼ਾਈਨ ਆ ਉਹ ਵੀ ਡਿਫਰੈਂਟ ਹੈ। ਦੇਖੋ ਤੁਸੀਂ, ਇਹ ਡਿਫਰੈਂਟ ਆ ਤੇ ਇਸ ਕਰਕੇ ਤੁਸੀਂ ਇਹਨਾਂ ਦੇ ਪਲਾਜੋ ਬਣਾ ਸਕਦੇ ਹੋ, ਸੂਟਸ ਬਣਾ ਸਕਦੇ ਹੋ। ਤੇ ਇਹ ਵਾਲਾ ਸੂਟ ਹੋ ਗਿਆ ਜੀ ਤੇ ਇਹ ਵਾਲੇ ਸੂਟ ਹੋ ਗਏ। ਇਸ ਤਰ੍ਹਾਂ ਇਹ ਜਿਹੜੇ ਤਿੰਨ ਸੂਟ ਨੇ, ਇਹ ਆਪਣੇ ਹੈਗੇ ਨੇ ਮੈਚਿੰਗ ਸੂਟ। ਤੇ ਤਿੰਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਏਗਾ, ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਹੋਣਗੇ, ਤੁਸੀਂ ਉਹਨਾਂ ਦੇ ਉੱਤੇ DM ਕਰਕੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋਗੇ। ਇੰਸਟਾਗ੍ਰਾਮ ਤੇ ਵੀ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਸਾਡਾ ਇੰਸਟਾਗ੍ਰਾਮ ਤੇ ਵੀ ਪੇਜ ਹੈਗਾ Kasidakari Designer Studio ਦੇ ਨਾਮ ਦੇ ਉੱਤੇ, ਤੇ ਉੱਥੇ ਤੁਹਾਨੂੰ ਰੀਲਸ ਵਗੈਰਾ ਮਿਲ ਜਾਂਦੀਆਂ ਨੇ, ਸਾਡੇ ਜਿਹੜੇ ਸੂਟਾਂ ਦੇ ਡਿਜ਼ਾਈਨਸ ਨੇਗੇ ਹਨਾ, ਤੁਹਾਨੂੰ ਉਹ ਮਿਲ ਜਾਂਦੇ ਨੇਗੇ। ਬਾਕੀ ਅਸੀਂ ਕਸਟਮਾਈਜ਼ ਵੀ ਕਰਦੇ, ਤੁਸੀਂ ਆਪਣੀ ਪਸੰਦ ਦਾ ਡਿਜ਼ਾਈਨ ਭੇਜ ਕੇ ਸਾਡੇ ਤੋਂ ਕਸਟਮਾਈਜ਼ ਵੀ ਕਰਵਾ ਸਕਦੇ ਹੋਗੇ। ਸਮਰ ਦੀ ਕਲੈਕਸ਼ਨ ਆ ਜਿਹੜੀ ਆਪਾਂ ਲਗਭਗ ਹਰ ਵੀਕ ਲੈ ਕੇ ਆ ਰਹੇ ਹਾਂਗੇ। ਇੱਕ ਅੱਧੀ ਵੀਡੀਓ ਪੱਕਾ ਸ਼ੋਰਲੀ ਆਪਣੇ ਵੀਕ ਦੇ ਵਿੱਚ ਸਮਰ ਦੀ ਕਲੈਕਸ਼ਨ ਦੀ ਆਏਗੀ, ਤੇ ਇਸ ਕਰਕੇ ਤੁਸੀਂ ਸਾਡੇ ਜਿਹੜੇ ਚੈਨਲ ਆ ਉਹਦੇ ਨਾਲ ਜੁੜੇ ਰਹੋ ਜੀ। ਤੇ ਜਾਂ ਫਿਰ ਜੋ ਆਰਡਰ ਤਿਆਰ ਹੁੰਦੇ ਨੇ ਆਪਾਂ ਉਹਦੇ ਵਿੱਚ ਵੀ ਉਹ ਕਰਦੇ ਹਾਂ। ਲਗਭਗ ਸਾਡੇ ਕੋਲੇ ਹਰ ਸੂਟ ਦੇ ਵਿੱਚ ਹੀ ਦੋ ਦੋ ਪੀਸ ਹੈਗੇ ਨੇਗੇ। ਇਹ ਦੋ ਪੀਸ ਅਸੀਂ ਇਕੱਠੇ ਲਗਾ ਰੱਖੇ ਹੈਗੇ ਕਿਤੇ, ਇਹ ਦਿਖਾ ਦਿੰਦੇ ਤੁਹਾਨੂੰ। ਇਹ ਜਿਵੇਂ ਆਪਾਂ ਕਹਿ ਲਓ ਕਿ ਜੈਬਰਾ ਪ੍ਰਿੰਟਿੰਗ ਕਹਿ ਦਿੰਦੇ ਆ ਜਾਂ ਇਹਨੂੰ ਹਨਾ, ਤੇ ਇਹ ਮੀਨਸ ਹਮੇਸ਼ਾ ਹੀ ਐਵਰਗਰੀਨ ਰਹਿੰਦੇ ਹੈਗੇ। ਮੀਨਸ ਇਹ ਹਰ ਸਾਲ ਹੀ ਕਿਸੇ ਨਾ ਕਿਸੇ ਥੋੜੇ ਬਹੁਤੇ ਡਿਜ਼ਾਈਨਿੰਗ ਦੀ ਚੇਂਜ ਦੇ ਨਾਲ ਇਹ ਆਪਣੇ ਕੋਲੇ ਆਉਂਦੇ ਆਉਂਦੇ ਨੇ ਮਾਰਕੀਟ ਦੇ ਵਿੱਚ ਵੀ। ਤੇ ਇਹ ਆਲ ਓਵਰ ਸੂਟ ਨੇ ਜੀ। ਫੈਬਰਿਕ ਤੁਹਾਨੂੰ ਦੱਸਦੇ ਹਾਂ, ਵਿਦਆਊਟ ਲਾਈਨਿੰਗ ਬਣਨ ਵਾਲਾ ਫੈਬਰਿਕ ਆ, ਕੈਮਰਿਕ ਕਾਟਨ ਹੈਗੀ ਤੇ ਇਹ ਆਲ ਓਵਰ ਸੂਟ ਨੇਗੇ, ਇਹਨਾਂ ਦੀ ਮੈਚਿੰਗ ਨਹੀਂ ਹੈਗੀ ਗੀ। ਹਾਂ, ਅਗਰ ਤੁਹਾਡੇ ਕੋਲੇ ਕੋਈ ਸਕਿਨ ਕਲਰ ਦੀ ਬਾਟਮ ਪਈ ਹੈਗੀ ਤੇ ਤੁਸੀਂ ਇਹਨੂੰ ਮੈਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਫੁੱਲ ਸੂਟ ਮੰਗਵਾ ਕੇ ਉਹਦੇ ਨਾਲ ਮੈਚਿੰਗ ਕਰ ਸਕਦੇ ਹੋ, ਬਟ ਇਹ ਤੁਹਾਨੂੰ ਫੁੱਲ ਸੂਟ ਹੀ ਮਿਲੇਗਾ ਜੀ, ਮੈਚਿੰਗ ਨਹੀਂ ਮਿਲੇਗੀ ਇਹਦੇ ਵਿੱਚ ਤੁਹਾਨੂੰ, ਕਿਉਂਕਿ ਪਹਿਲਾਂ ਹੀ ਰੇਟ ਬੜੇ ਘੱਟ ਨੇਗੇ ਇਹਦੇ। ਤੇ ਇਸ ਤਰ੍ਹਾਂ ਹਰ ਦੇ ਵਿੱਚ ਹੀ ਸਾਡੇ ਕੋਲੇ ਦੋ ਦੋ ਸੂਟ, ਤਿੰਨ ਤਿੰਨ ਸੂਟ ਹੈਗੇ ਨੇਗੇ। ਬਹੁਤ ਸੋਹਣੀ ਮੈਚਿੰਗ ਬਣਦੀ ਹੈ। ਤੁਸੀਂ ਇਹਨਾਂ ਨਾਲ ਜਿਵੇਂ ਬਲੈਕ ਕਲਰ ਦੀ ਲੇਸ ਵਗੈਰਾ ਦੇ ਨਾਲ ਡਿਜ਼ਾਈਨਿੰਗ ਕਰਕੇ ਤੁਸੀਂ ਸੂਟ ਬਣਾ ਸਕਦੇ ਹੋਗੇ।
ਲੇਸ ਦੀ ਮੈਂ ਕਹੂੰਗੀ ਵੀ ਹਰ ਇੱਕ ਦੇ ਉੱਤੇ ਡਿਜ਼ਾਈਨਿੰਗ ਤੁਸੀਂ ਕਰ ਸਕਦੇ ਹੋ ਤੇ ਲੇਸ ਦੇ ਨਾਲ ਹੋਰ ਵੀ ਸੋਹਣੇ ਬਣ ਜਾਂਦੇ। ਜਿਵੇਂ ਇਹਦੇ ਉੱਤੇ ਆਪਾਂ ਵਾਈਟ ਕਲਰ ਦੀ ਲੇਸ ਲਗਾ ਕੇ ਉਹਦੀ ਵੀ ਆਪਾਂ ਕਰ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਇਹ ਵੀ ਹੈ ਜੀ ਫਲਾਵਰ ਵਾਲਾ। ਇਸ ਸਾਲ ਜਿਹੜਾ ਸਮਰ ਦੇ ਵਿੱਚ ਜਿਓਮੈਟ੍ਰਿਕ ਕਲਰ ਡਿਜ਼ਾਈਨਸ ਨਹੀਂ ਜ਼ਿਆਦਾ ਲਾਈਕ ਕਰ ਰਹੇ, ਇਸ ਵਾਰ ਜਿਹੜੇ ਟ੍ਰੈਂਡ ਦੇ ਵਿੱਚ ਆ ਉਹ ਫਲਾਵਰ ਪ੍ਰਿੰਟ ਟ੍ਰੈਂਡ ਦੇ ਵਿੱਚ ਹੈਗਾ। ਤੇ ਇਹ ਤੁਹਾਨੂੰ ਦਿਖਾ ਦੇਣੇ, ਦੇਖੋ ਬਹੁਤ ਸੌਫਟ ਕੱਪੜਾ ਹੈਗਾ, ਵਧੀਆ, ਬਹੁਤ ਸੋਹਣਾ ਜਿਹਾ ਕਲਰ ਹੈ ਜੀ ਇਹ। ਆਪਾਂ ਕਹਿ ਦੋ ਕਿ ਬ੍ਰਿਕ ਸ਼ੇਡ ਜਿਹਾ ਲੱਗਦਾ ਗਾ ਤੇ ਬਰਾਊਨ ਬ੍ਰਿਕ ਜਿਹਾ ਸ਼ੇਡ ਕਹਿ ਸਕਦੇ ਹੋ ਤੁਸੀਂ ਇਹਨੂੰ, ਤੇ ਬਹੁਤ ਸੋਹਣੇ ਲੱਗਣਗੇ ਜੀ ਇਹ ਵਾਲੇ ਸਮਰ ਦੇ ਵਿੱਚ, ਜਿਵੇਂ ਕਈ ਕੂਲਿੰਗ ਇਫੈਕਟ ਦਿੰਦੇ ਆ ਉਸ ਤਰ੍ਹਾਂ। ਤੇ ਆਹ ਵਾਲਾ ਦੇਖੋ ਜੀ, ਇਹ ਆਪਣਾ ਪਹਿਲਾਂ ਮੈਚਿੰਗ ਦੇ ਵਿੱਚ ਵੀ ਆ ਗਿਆ ਹੈਗਾ ਤੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਵੀ ਪ੍ਰਿੰਟ ਹੈਗਾ ਆਪਣੇ ਕੋਲ ਇਹਦੇ ਵਿੱਚ। ਬਹੁਤ ਜ਼ਿਆਦਾ ਪਿਆਰਾ, ਮੀਨਸ ਕਿ ਇਹਨੂੰ ਮੈਨੂੰ ਲੱਗਦਾ ਨਹੀਂ ਕਿਉਂਕਿ ਸਾਰਾ ਪ੍ਰਿੰਟ ਸੇਮ ਹੀ ਹੈਗਾ, ਇਸ ਕਰਕੇ ਜ਼ਿਆਦਾ ਅਸੀਂ ਤਾਂ ਨਹੀਂ ਮੈਂ ਤੁਹਾਨੂੰ ਖੋਲ ਕੇ ਦਿਖਾ ਰਹੀ। ਤੇ ਪੂਰਾ ਤੁਹਾਨੂੰ ਫੁੱਲ ਇਹ ਵੱਡੇ ਪਣੇ ਦੇ ਸੂਟ ਹੁੰਦੇ ਹੈਗੇ ਤੇ ਫੁੱਲ ਸੂਟ ਦੀ ਮਿਲੇਗੀ। ਤੁਸੀਂ ਚਾਹੇ ਮੀਨਸ ਕਿੰਨੇ ਵੀ ਹੈਵੀ ਜਾਂ ਲੈਂਥ ਹੈਗੀ ਹੈ ਤੁਹਾਡੀ, ਆਰਾਮ ਨਾਲ ਸੂਟ ਬਣਨਗੇ ਕਿਉਂਕਿ ਇਹਨਾਂ ਦਾ ਪਣਾ ਬਹੁਤ ਖੁੱਲਾ ਡੁੱਲਾ ਹੁੰਦਾ ਗਾ। ਤੇ ਵਾਈਟ ਕਲਰ ਦੀ ਲੇਸ ਦੇ ਨਾਲ ਤੁਸੀਂ ਇਹਦੀ ਫਿਨਿਸ਼ਿੰਗ ਕਰਕੇ ਬਹੁਤ ਸੋਹਣੇ ਸੂਟ ਬਣ ਜਾਣਗੇ ਜੀ। ਅਗਲਾ ਸੂਟ ਦੇਖੋਗੇ ਤੁਸੀਂ, ਮੀਨਸ ਹਰ ਸੂਟ ਇੱਕ ਤੋਂ ਵੱਧ ਇੱਕ ਪਿਆਰਾ ਲੱਗ ਰਿਹਾ ਹੈਗਾ। ਤੇ ਦੇਖੋ ਇਹ ਥੋੜਾ ਕਲਰਫੁਲ ਮਲਟੀ ਕਲਰ ਆ ਗਿਆ ਵਿੱਚ, ਨੇਵੀ ਬਲੂ ਦੀ ਇਹਦੀ ਬੇਸ ਹੈਗਾ, ਵਾਈਟ ਔਰ ਔਰੇਂਜ ਔਰ ਯੈਲੋ ਦੇ ਨਾਲ ਵਾਈਟ ਦੇ ਨਾਲ ਕੰਬੀਨੇਸ਼ਨ ਹੋਇਆ ਹੋਇਆ ਹੈਗਾ। ਤੇ ਤੁਸੀਂ ਇਹਨਾਂ ਦੇ ਨਾਲ ਪਹਿਲੀ ਚੋਇਸ ਤਾਂ ਆਪਣੀ ਇਹ ਰਹਿੰਦੀ ਹੁੰਦੀ ਹੈ ਕਿ ਆਪਣੇ ਕੋਲ ਘਰ ਸਮ ਟਾਈਮ ਦੁਪੱਟੇ ਪਏ ਹੁੰਦੇ ਆ, ਆਪਾਂ ਉਹਨਾਂ ਨੂੰ ਰੀਡਾਈ ਕਰਵਾ ਲੈਂਦੇ ਆ, ਹਨਾ। ਜਾਂ ਕਈ ਵਾਰ ਮੇਰੇ ਫਰੈਂਡਸ ਨੇ ਘਰਾਂ ਦੇ ਵਿੱਚ ਕੋਟਨ ਦੇ ਦੁਪੱਟੇ ਲੈਣੇ ਹੁੰਦੇ ਆ, ਤੇ ਨਹੀਂ ਤੇ ਤੁਸੀਂ ਇਹਨਾਂ ਦੇ ਨਾਲ ਜਿਵੇਂ ਟਾਈ ਡਾਈ ਦਾ ਦੁਪੱਟਾ ਕਰਵਾ ਕੇ ਬਹੁਤ ਸੋਹਣੇ ਪਿਆਰੇ ਦੁਪੱਟੇ ਲੱਗਣਗੇ, ਬਹੁਤ ਸੋਹਣੇ ਸੂਟ ਲੱਗਣਗੇ ਜੀ ਇਹ ਵਾਲੇ। ਤੇ ਅਗਲਾ ਸੂਟ ਹੈ ਜੀ ਇਹ ਕਹਿ ਲਓ ਕਿ powder blue and white the combination ਹੈਗਾ। ਜਿਹੜਾ ਇਹ ਵਾਲਾ ਕਲਰ ਆ ਨਾ, ਮੀਨਸ ਨਾ ਇਹ ਲਵੈਂਡਰ ਕਲਰ ਆ ਨਾ ਇਹ ਬਲੂ ਕਲਰ ਆ, ਤਾਂ ਇਸ ਤਰ੍ਹਾਂ ਦਾ ਪਾਊਡਰ ਬਲੂ ਜਿਹਾ ਕਲਰ ਆ ਜੀ ਇਹ ਵਾਲਾ। ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਇਹਦੇ ਵਿੱਚ ਵੀ, ਦੇਖੋ ਤੁਸੀਂ, ਤੇ ਪੂਰੀ ਹਾਈ ਕਲਾਸ ਜਿਵੇਂ ਲੱਗਦੇ ਆ ਡਿਜ਼ਾਈਨਸ, ਤੇ ਬਹੁਤ ਸੋਹਣੇ ਸੌਫਟ ਵਾਲਾ ਫੈਬਰਿਕ ਹੈਗਾ ਜੀ। ਕਿਉਂਕਿ ਹਰ ਸਾਲ ਹੀ ਆਪਾਂ ਨੂੰ ਕੋਟਨ ਦੇ ਤਾਂ ਆਪਾਂ ਨੂੰ ਬਹੁਤ ਸਾਰੇ ਸੂਟ ਚਾਹੀਦੇ ਹੁੰਦੇ ਆ ਔਰ ਉਹ ਵੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲ ਜਾਣ ਤਾਂ ਆਪਾਂ ਨੂੰ ਬਹੁਤ ਵਧੀਆ ਹੁੰਦਾ ਗਾ। ਕਿਉਂਕਿ ਲਗਭਗ ਐਂ ਲਾ ਲਓ ਵੀ ਆਪਾਂ ਬਹੁਤ ਸਾਰੇ ਸੂਟ ਆਪਾਂ ਸਟਿਚ ਕਰਾਉਣੇ ਹੁੰਦੇ ਆ, ਕਿਉਂਕਿ ਸਮਰ ਵਾਲੇ ਸੂਟ ਆ ਜਿਹੜੇ ਹਰ ਸਾਲ ਹੀ ਆਪਾਂ ਨੂੰ ਨਿਊ ਬਾਏ ਕਰਨੇ ਪੈਂਦੇ ਆ। ਤੇ ਕਿਉਂਕਿ ਆਪਾਂ ਜ਼ਿਆਦਾ ਟਾਈਮ ਹੁੰਦਾ ਆਪਣੇ ਕੋਲ, ਲਗਭਗ 8 ਮਹੀਨੇ ਆਪਾਂ ਸਮਰ ਵਾਲੇ ਸੂਟ ਆ ਜਿਹੜੇ ਵੀਅਰ ਕਰਦੇ ਆਂਗੇ, ਇਸ ਕਰਕੇ ਆਪਣੇ ਜ਼ਿਆਦਾ ਸੂਟ ਆ ਸਮਰ ਵਾਲੇ ਆਪਾਂ ਮੀਨਸ ਬਾਏ ਕਰਦੇ ਆਂਗੇ। ਤਾਂ ਤੁਸੀਂ ਜ਼ਰੂਰ ਆਪਣੀ ਕਲੈਕਸ਼ਨ ਦੇ ਵਿੱਚ ਇਹਨਾਂ ਸੂਟਾਂ ਦੇ ਵਿੱਚੋਂ ਨਾ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ ਜੀ, ਸਾਨੂੰ DM ਕਰ ਸਕਦੇ ਹੋਗੇ ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ।
ਤੇ ਤੁਸੀਂ ਸਾਡੇ ਤੋਂ ਘਰ ਬੈਠੇ ਮੰਗਵਾ ਸਕਦੇ ਹੋ। ਇਹਨਾਂ ਦੀ ਜਿਹੜੀ ਸ਼ਿਪਿੰਗ ਹੈਗੀ ਉਹ ਐਕਸਟਰਾ ਲੱਗੇਗੀ ਜੀ, ਕਿਉਂਕਿ ਸੂਟਾਂ ਦੇ ਰੇਟ ਤੁਹਾਨੂੰ ਪਹਿਲਾਂ ਹੀ ਅਸੀਂ ਬਹੁਤ ਘੱਟ ਦੱਸੇ ਹੈਗੇ ਹਨਾ, ਤੇ ਇਸ ਕਰਕੇ ਸ਼ਿਪਿੰਗ ਐਕਸਟਰਾ। ਤੁਸੀਂ ਕਿਤੇ ਵੀ ਬੈਠੇ ਤੁਹਾਡੇ ਘਰ ਤੱਕ ਸੂਟ ਪਹੁੰਚੇਗਾ। ਦੇਖੋ, ਜੇ ਆਪਾਂ ਬਾਜ਼ਾਰ ਦੇ ਵਿੱਚ ਵੀ ਲੈਣ ਜਾਂਦੇ ਹਾਂ ਜੀ ਸੂਟ, ਫਿਰ ਵੀ ਆਪਾਂ ਆਪਣਾ ਫਿਊਲ ਹੈ ਜਿਹੜਾ ਹਨਾ, ਉਹ ਵੀ ਤਾਂ ਆਪਾਂ ਲਗਾਉਣੇ ਹੀ ਹੈਗੇ ਹਨਾ। ਬਾਜ਼ਾਰ ਜਾਂਦੇ ਹਾਂ, ਟਾਈਮ ਕੱਢ ਕੇ ਜਾਂਦੇ ਹਾਂ ਹਨਾ, ਤੇ ਇੱਥੇ ਤੁਸੀਂ 5 ਤੋਂ 10 ਮਿੰਟਾਂ ਦੀ ਸਾਡੀ ਵੀਡੀਓ ਦੇਖ ਕੇ ਤੁਸੀਂ ਆਪਣਾ ਸੂਟ ਪਸੰਦ ਕਰ ਸਕਦੇ ਹੋ ਤੇ ਉਹ ਸੂਟ ਤੁਹਾਡੇ ਘਰ ਤੱਕ ਪਹੁੰਚੇਗਾ ਜੀ ਹਨਾ। ਵਿਦ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਲੈਣਾ, ਜਿਵੇਂ ਤੁਹਾਨੂੰ ਠੀਕ ਲੱਗਦਾ, ਵਿਦ ਦੁਪੱਟਾ ਲੈਣਾ ਜਾਂ ਵਿਦਆਊਟ ਦੁਪੱਟਾ ਲੈਣਾਗਾ। ਤੇ ਆਪਣੇ ਕੋਲ ਦੁਪੱਟਿਆਂ ਦਾ ਵੀ ਸਾਰੇ ਤਰ੍ਹਾਂ ਦਾ ਫੈਬਰਿਕ ਆ, ਜਿਵੇਂ ਸਮਰ ਦੇ ਅਕੋਰਡਿੰਗ ਬਰਬਰੀ, ਟੈਬੀ ਲਾਈਨਿੰਗ, ਮਸਲੀਨ, ਮੀਨਜ਼ ਇਸ ਤਰ੍ਹਾਂ ਦੇ ਦੁਪੱਟੇ ਜਿਹੜੇ ਹੁਣ ਸਮਰ ਦੇ ਵਿੱਚ ਜ਼ਿਆਦਾ ਚੱਲ ਰਹੇ ਨੇਗੇ, ਤੇ ਉਹਨਾਂ ਦੁਪੱਟਿਆਂ ਦਾ ਫੈਬਰਿਕ ਆਪਣੇ ਕੋਲ ਅਵੇਲੇਬਲ ਆ। ਅਗਰ ਤੁਸੀਂ ਉਹ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਸਾਨੂੰ DM ਕਰ ਸਕਦੇ ਹੋ, ਕੁਐਰੀ ਕਰ ਸਕਦੇ ਹੋ। ਬਾਕੀ ਸਮਰ ਵਾਲੇ ਵਰਕ ਵਾਲੇ ਐਮਬ੍ਰੋਇਡਰੀ ਵਾਲੇ ਸੂਟ ਵੀ ਆਪਾਂ ਪਹਿਲਾਂ ਵੀ ਵੀਡੀਓ ਪੋਸਟ ਕਰ ਚੁੱਕੇ ਆਂਗੇ ਤੇ ਅੱਗੇ ਵੀ ਆਉਣਗੀਆਂ ਜੀ ਵੀਡੀਓ। ਤੇ ਮੀਨਸ ਤੁਹਾਨੂੰ ਜਿਵੇਂ ਦੱਸਿਆ ਵੀ ਹਰ ਹਫਤੇ ਅਸੀਂ ਤੁਹਾਡੇ ਲਈ ਕੋਈ ਨਾ ਕੋਈ ਨਵੀਂ ਕਲੈਕਸ਼ਨ ਸਮਰ ਦੇ ਰਿਲੇਟਡ ਜ਼ਰੂਰ ਲੈ ਕੇ ਆਵਾਂਗੇ ਜੀ। ਤੇ ਕਲੈਕਸ਼ਨ ਬਹੁਤ ਸਾਰੀ ਆ ਚੁੱਕੀ ਹੈ, ਬਟ ਬਸ ਉਹੀ ਟਾਈਮ ਦੇ ਅਕੋਰਡਿੰਗ ਵੀਡੀਓ ਸਾਨੂੰ ਪਾਉਣੀ ਪੈਂਦੀ ਹੈਗੀ, ਤੇ ਇਸ ਕਰਕੇ। ਤੇ ਬਾਕੀ ਤੁਸੀਂ 10 ਤੋਂ 6 ਵਜੇ ਤੱਕ ਜਦੋਂ ਮਰਜ਼ੀ ਤੁਸੀਂ ਸਾਨੂੰ ਕਾਲ ਕਰਕੇ ਕੁਐਰੀ ਕਰ ਸਕਦੇ ਹੋਗੇ ਜੀ। ਤੇ ਹੋਪ ਸੋ ਤੁਹਾਨੂੰ ਕਲੈਕਸ਼ਨ ਵਧੀਆ ਲੱਗੇਗੀ ਹੋਏਗੀ ਤੇ ਤੁਸੀਂ ਪਸੰਦ ਕਰੋਗੇ ਇਸ ਨੂੰ। ਤੇ thank you so much.